ਚੱਲ ਪਿਆ। ਸਤਿ ਸ੍ਰੀ ਅਕਾਲ ਜੀ। ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਹਾਂ। ਧੁੰਦ ਬਹੁਤ ਪੈ ਰਹੀ ਆ। ਤਿਆਰ ਹੋ ਕੇ ਹੁਣ ਦੇਖਦੇ ਹਾਂ, ਲਾਈਵ ਹੋਊਗਾ ਇੰਸਟਾਗ੍ਰਾਮ ਤੇ। ਜੇ ਪਟਿਆਲੇ ਵਾਲੇ ਕਹਿਣਗੇ ਤਾਂ ਪਟਿਆਲੇ ਤੋਂ ਲੋਹੜੀ ਦਾ ਸਮਾਨ ਲਿਆਵਾਂਗੇ, ਜੇ ਫਤਿਹਗੜ੍ਹ ਸਾਹਿਬ ਵਾਲੇ ਕਹਿਣਗੇ ਤਾਂ ਫਤਿਹਗੜ੍ਹ ਸਾਹਿਬ ਚੱਲਾਂਗੇ। ਬਾਕੀ ਤੁਸੀਂ ਜੁੜੇ ਰਹੋ ਭਾਈ, ਧੁੰਦਾ ਦੇਖ ਕੇ ਗੱਡੀਆਂ ਗੁੱਡੀਆਂ ਚਲਾਇਓ। ਤੁਹਾਨੂੰ ਮਿਲਦੇ ਹਾਂ ਅੱਜ ਆ ਕੇ, ਜਿੱਥੇ ਵੀ ਆਉਣਾ ਹੋਇਆ ਬਲੌਗ ਦੇਖਿਓ, ਤੁਹਾਨੂੰ ਪਤਾ ਲੱਗ ਜੂਗਾ। ਤੇ ਅੱਜ ਲੋਹੜੀ ਪਿੰਡੇ ਮਨਾਵਾਂਗੇ ਆਪਾਂ, ਠੀਕ ਆ ਜੀ। ਹਾਂਜੀ, ਆ ਜਾਓ ਦੋਸਤੋ, ਰੋਟੀ ਖਿਲਾ ਦਈਏ, ਪਰੌਂਠੇ ਚਾਰ ਨਾਲ ਗਰਮਾ ਗਰਮ ਦੇ ਟੋਟੇ ਚਾਰ ਨਾਲ ਖਿਲਾ ਦਈਏ ਰੋਟੀ ਤੁਹਾਨੂੰ ਪਰੌਂਠੇ। ਤੇ ਜਾ ਰਹੇ ਹਾਂ ਸ਼ਹਿਰ ਨੂੰ। ਬਸ ਅੱਜ ਬਲੌਗ ਦੇਖਿਓ ਸਿਰੇ ਤੱਕ, ਤਾਂ ਤੁਹਾਨੂੰ ਪਤਾ ਅੱਜ ਦੱਸਣਾ ਨਹੀਂ ਹੈ ਕਿੱਥੇ ਜਾਣਾ ਹੈ। ਐਂਡ ਤੱਕ ਬਲੌਗ ਦੇਖਿਓ, ਤੁਹਾਨੂੰ ਪਤਾ ਲੱਗ ਜੂਗਾ। ਤੇ ਲੋਹੜੀ ਵਾਲਾ ਵੀ ਅੱਜ ਵਾਲਾ ਬਲੌਗ ਪੈ ਜਾਣਾ ਹੈ, ਸ਼ਾਮ ਨੂੰ ਘਰੇ ਲੋਹੜੀ ਮਨਾਵਾਂਗੇ ਆਪਾਂ। ਓਕੇ। ਹਾਂਜੀ ਦੋਸਤੋ, ਚੱਲਦੇ ਹਾਂ ਹੁਣ ਆਪਾਂ ਸ਼ਹਿਰ ਨੂੰ, ਜੁੜੇ ਰਹੋ ਤੇ ਬਲੌਗ ਦੇਖ ਕੇ ਤੁਹਾਨੂੰ ਪਤਾ ਲੱਗੂਗਾ ਕਿ ਅੱਜ ਕਿੱਥੇ ਗਿਆ ਮੈਂ। ਓਕੇ। ਹਾਂਜੀ ਦੋਸਤੋ, ਤੁਸੀਂ ਕਹਿ ਰਹੇ ਸੀ ਕਿ ਚਾਚੇ ਝੰਡਾ ਨਵਾਂ ਲਾ ਗੱਡੀ ਤੇ, ਆ ਨਵਾਂ ਫਲੈਗ ਲਾਤਾ ਆਪਾਂ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ ਯਾਰ? ਓਕੇ ਆ ਕੰਮ ਗੱਲਬਾਤ। ਬਸ ਝੰਡਾ ਨਵਾਂ ਲਾ ਕੇ ਫਿਰ ਚੱਲਦੇ ਆ ਸ਼ਹਿਰ ਨੂੰ ਆਪਾਂ, ਜੁੜੇ ਰਹੋ ਤੁਸੀਂ ਬਲੌਗ ਨਾਲ। ਦੋਸਤੋ, ਝੰਡਾ ਲੱਗ ਗਿਆ, ਨਵਾਂ ਲਾਤਾ, ਹੁਣ ਇਹਨੂੰ ਲਾਉਣੇ ਆਪਾਂ ਗੱਡੀ ਤੇ। ਹੋਰ ਦੱਸੋ ਗੱਲਬਾਤ, ਠੀਕ ਹੋ ਜਿਗਰ ਦੇ ਟੋਟਿਓ? ਮਿਲਦੇ ਆ ਤੁਹਾਨੂੰ ਫਿਰ ਸ਼ਹਿਰ 'ਚ। ਚੱਲ ਠੀਕ ਆ। ਹਾਂਜੀ ਦੋਸਤੋ, ਨਵਾਂ ਫਲੈਗ ਲਾਤਾ ਤੁਹਾਡੀ ਡਿਮਾਂਡ ਤੇ ਗੱਡੀ ਤੇ, ਤੇ ਪੁਰਾਣਾ ਆਪਾਂ ਸਾਂਭ ਕੇ ਆਹ ਅਲਮਾਰੀ 'ਚ ਰੱਖ ਦੇਣਾ ਏ। ਚਲੋ ਹੁਣ ਚੱਲਦੇ ਆਂ ਸ਼ਹਿਰ ਨੂੰ, ਜੁੜੇ ਰਹੋ ਜਿਗਰ ਦੇ ਟੋਟਿਓ। ਹੋਰ ਦੱਸੋ ਗੱਲਬਾਤ, ਠੀਕ ਹੋ? ਲਵ ਜੂ ਆ ਮੇਰੇ ਸਾਰੇ ਮਿੱਤਰ ਪਿਆਰਿਆਂ ਨੂੰ, ਦੋਸਤਾਂ ਨੂੰ। ਇਹਨੂੰ ਹੁਣ ਰੱਖ ਦੂੰਗਾ ਮੈਂ ਅਲਮਾਰੀ 'ਚ ਤੇ ਆ ਨਵਾਂ ਲੱਗ ਚੁੱਕਿਆ ਏ। ਤੇ ਜੁਗ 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 ਜੀਓ ਤੇ ਹੈਪੀ ਲੋਹੜੀ ਸਾਰਿਆਂ ਨੂੰ ਦੁਬਾਰ ਤੋਂ ਫਿਰ। ਹਾਂਜੀ ਦੋਸਤੋ, ਆ ਰੋਟੀਆਂ ਪਾਉਣ ਚੱਲੇ ਆ ਡੌਗ ਨੂੰ, ਫਿਰ ਚੱਲਦੇ ਆ ਸ਼ਹਿਰ ਨੂੰ। ਪਹਿਲਾਂ ਰੋਟੀ ਪਾਏ ਆਈਏ। ਕੀ ਹੋ ਗਿਆ? ਹੋ ਜਾ ਸਟਾਰਟ, ਏ ਹੋ ਜਾ ਮੇਰੀ ਵਿੰਡੋ। ਇਹਨੂੰ ਕੀ ਹੋ ਗਿਆ ਫੇਰ? ਵਿੰਡੋ ਚੋਕ ਲਾਉਣੀ ਪੈਂਦੀ ਆ ਮਿੱਤਰੋ ਇਹਨੂੰ। ਆ ਵੀ ਕੀ ਕਰੇ, ਠੰਡ ਬਹੁਤ ਹੈਗੀ, ਠੰਡ ਹੀ ਬੜੀ ਆ ਠੰਡੀ। ਹਾਂਜੀ ਦੋਸਤੋ, ਗੱਡੀ ਸਟਾਰਟ ਆ, ਹੁਣ ਚੱਲਦੇ ਆ ਸ਼ਹਿਰ ਨੂੰ, ਲੋਹੜੀ ਦਾ ਸਮਾਨ ਲੈ ਕੇ ਆਉਣੇ ਆ। ਹਾਂਜੀ, ਆਪਾਂ ਚੱਲਦੇ ਆ ਸ਼ਹਿਰ ਨੂੰ। ਆ ਖੋਆ ਕੱਢਣਾ ਆ, ਕੱਢ ਲੈਣਗੇ ਬਾਅਦ ਚੋਂ। ਹਾਂ ਵੀ ਮਿੱਤਰ ਪਿਆਰਿਓ ਦੋਸਤੋ, ਪਹੁੰਚ ਗਏ ਆਪਾਂ ਫਤਿਹਗੜ੍ਹ ਸਾਹਿਬ। ਹੁਣ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ, ਉਸ ਤੋਂ ਬਾਅਦ ਲੋਹੜੀ ਵਾਲਾ ਸਮਾਨ ਖਰੀਦਦੇ ਆ ਬਾਜ਼ਾਰ ਚੋਂ ਤੇ ਨਾਲੇ ਪਤੰਗ ਲੈ ਕੇ ਜਾਵਾਂਗੇ। ਗੁੰਡੇ ਵੀ ਫਾਈਨੈਂਸਰ। ਹਾਂਜੀ ਦੋਸਤੋ, ਫਤਿਹਗੜ੍ਹ ਸਾਹਿਬ ਆ ਗਏ ਆਪਾਂ। ਹੁਣ ਪਹਿਲਾਂ ਮੱਥਾ ਟੇਕ ਲਈਏ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਮਿਲਦੇ ਆ ਦੋਸਤਾਂ ਮਿੱਤਰਾਂ ਨੂੰ।
ਵਾਹਿਗੁਰੂ। ਹਾਂਜੀ, ਗੁਰਦੁਆਰਾ ਸਾਹਿਬ ਆ ਜੀ, ਸ਼੍ਰੀ ਜੋਤੀ ਸਰੂਪ ਸਾਹਿਬ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਆਪਾਂ ਬਾਜ਼ਾਰ 'ਚ ਚੱਲਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਬਾਹਰ ਆ ਭਤੀਜਿਆਂ ਨੇ, ਨੌਜਵਾਨਾਂ ਨੇ ਹਰਬੰਸਪੁਰ ਹਰਬੰਸਪੁਰ ਹਰਬੰਸਪੁਰਾ ਪਿੰਡਾਂ ਭਤੀਜਿਆਂ ਦਾ, ਮੁੰਡਿਆਂ ਦਾ ਲੰਗਰ ਲਾਇਆ ਪਿਆ ਦੁੱਧ ਦਾ, ਤੇ ਬਹੁਤ ਵਧੀਆ ਉਪਰਾਲਾ ਨੌਜਵਾਨਾਂ ਦਾ। ਰੋਕ ਦੇ ਪੁੱਤ। ਹਾਂਜੀ, ਆ ਸਾਰੇ ਆਪਣੇ ਨੌਜਵਾਨ ਭਤੀਜ ਨੇ ਯਾਰ, ਬਹੁਤ ਵਧੀਆ ਉਪਰਾਲਾ ਨੌਜਵਾਨਾਂ ਦਾ। ਸਵੇਰੇ ਨੌ ਵਜੇ ਦਾ ਲਾਇਆ ਪਿਆ।
ਹਾਂਜੀ ਹਾਂਜੀ, ਨੌ ਵਜੇ ਦਾ ਜੀ।
ਠੀਕ ਆ ਠੀਕ ਆ। ਤੇ ਨੌ ਵਜੇ ਦਾ ਸਵੇਰ ਦਾ ਲੰਗਰ ਦੁੱਧ ਦਾ ਚੱਲ ਰਿਹਾ ਏ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਬਾਹਰ। ਨਗਰ ਕੀਰਤਨ ਆਇਆ ਕਿੱਥੋਂ ਆ ਭਤੀਜਾ?
ਤਲਾਣੀਆਂ ਤੋਂ, ਬਾਬਾ ਸੁੱਖਾ ਸਿੰਘ ਗੁਰਦੁਆਰੇ ਤੋਂ।
ਅੱਛਾ, ਠੀਕ ਆ ਠੀਕ ਆ। ਫਤਿਹਗੜ੍ਹ ਸਾਹਿਬ ਆ ਯਾਰ, ਪਹਿਲਾਂ ਉਰੇ ਭਤੀਜਿਆਂ ਦਾ ਲੰਗਰ ਲੱਗਿਆ ਪਿਆ ਸੀ, ਉੱਥੇ ਆ ਗਿਆ ਤੇ ਆ ਭਤੀਜ ਆਪਣੇ ਤਲਾਣੀਆਂ ਤੋਂ ਨੇ। ਹੋਰ ਦੱਸੋ ਮੁੰਡਿਓ, ਠੀਕ ਹੋ? ਕਿਵੇਂ ਚੱਲਦੀ ਆ ਪੜ੍ਹਾਈ ਲਿਖਾਈ? ਓਕੇ ਚੱਲਦੀ ਆ? ਹੋਰ ਘਰੇ ਠੀਕ ਨੇ ਸਾਰੇ? ਤੇ ਪੈਰੀ ਹੱਥ ਲਾਉਣੇ ਹੁੰਦੇ ਹੋ? ਪੱਕੀ ਗੱਲ ਆ? ਆ ਠੀਕ ਆ, ਲਵ ਜੂ ਆ ਤੁਹਾਨੂੰ ਜੇ ਕਿਤੇ ਟੋਟਿਆਂ ਨੂੰ। ਚਲੋ ਚੱਲਦੇ ਆਂ ਜੀ ਹੁਣ ਆਪਾਂ ਸਰਹੰਦ ਬਾਜ਼ਾਰ। ਹੁਣ ਆਪਾਂ ਚੱਲਦੇ ਆਂ ਜੀ ਬਾਜ਼ਾਰ ਚ ਨੂੰ। ਤੇ ਭਤੀਜਿਆਂ ਨੇ ਲੰਗਰ ਲਾਇਆ ਪਿਆ ਸੀ, ਕਹਿੰਦੇ ਚਾਚੇ ਆਈ। ਮੈਂ ਚਲੋ ਗੁਰਦੁਆਰਾ ਸਾਹਿਬ ਦੀ ਅੰਦਰ। ਤੇ ਵਧੀਆ ਉਪਰਾਲਾ ਨੌਜਵਾਨਾਂ ਦਾ ਯਾਰ। ਹੁਣ ਆਪਾਂ ਚੱਲਦੇ ਆਂ ਸਰਹੰਦ ਬਾਜ਼ਾਰ ਚ ਨੂੰ। ਚੱਲ ਪਏ ਬੁੱਗੇ?
ਹਾਂਜੀ।
ਹਾਂਜੀ, ਆ ਭਤੀਜ ਮਿਲ ਗਿਆ ਆਪਣਾ, ਅੱਤੇ ਵਾਲੀ ਤੋਂ ਆ। ਕਿਹੜੀ ਕਲਾਸ ਆ?
ਦਸਵੀਂ।
ਸਕੂਲ ਕਿਹੜਾ?
ਬਾਬਾ ਜ਼ੋਰਾਵਰ।
ਅੱਛਾ, ਬਾਬਾ ਜੋਰਾਵਰ। ਹੋਰ ਕੋਈ ਗੱਲਬਾਤ, ਖਾਣਾ ਪੀਣਾ ਕੁਛ ਦੱਸ ਦੇ।
ਵਧੀਆ ਵਧੀਆ, ਬਸ ਜੀ। ਨਾ ਨਾ, ਬਸ ਜੀ।
ਠੀਕ ਆ ਠੀਕ ਆ। ਘਰੇ ਠੀਕ ਨੇ?
ਹਾਂਜੀ ਹਾਂਜੀ, ਸਾਰੇ।
ਠੀਕ ਆ ਠੀਕ ਆ। ਰੋਕ ਦੇ ਬੁੱਗੇ। ਹਾਂਜੀ, ਬਾਜ਼ਾਰ ਚ ਨੂੰ ਜਾਣ ਲੱਗਿਆ ਸੀ ਹੁਣ ਸਰਹੰਦ ਮੱਥਾ ਮੁੱਥਾ ਟੇਕ ਕੇ, ਤੇ ਭਤੀਜ ਤੇ ਭਤੀਜੀ ਆ ਗਏ ਤੀ ਯਾਰ, ਉਹਨਾਂ ਨੇ ਰੋਕ ਲਿਆ ਤੇ ਮਿਲ ਕੇ ਭਤੀਜ ਚਲਿਆ ਗਿਆ। ਉਹਦੀ ਵੀਡੀਓ ਵੀ ਬਣਾਈ ਆਪਾਂ, ਤੇ ਭਤੀਜੀ ਦੀ ਜਾਣ ਕੇ ਨਹੀਂ ਯਾਰ ਬਣਾਈ ਹੈਗੀ, ਤੁਹਾਨੂੰ ਪਤਾ ਹੀ ਆ ਕਿ ਫਿਰ ਲੋਕਾਂ ਦਾ ਨਾ ਪਤਾ ਹੀ ਆ ਤੁਹਾਨੂੰ ਲੋਕਾਂ ਬਾਰੇ ਯਾਰ, ਉਹਨੂੰ ਗਲਤ ਮਲਤ ਲਿਖੀ ਜਾਂਦੇ ਹੁੰਦੇ ਨੇ। ਬਾਕੀ ਪਿਆਰ ਆ ਮੇਰੀ ਭਤੀਜੀ ਨੂੰ ਵੀ ਤੇ ਭਤੀਜੇ ਨੂੰ ਵੀ। ਲਵ ਜੀ। ਤੇ ਹੁਣ ਆਪਾਂ ਚੱਲਦੇ ਆਂ ਬਾਜ਼ਾਰ ਨੂੰ। ਚੱਲ ਪਈ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਆਪਣੇ ਭਤੀਜ ਨੇ, ਭਤੀਜ ਨਵਾਂ ਹੌਲੈਂਡ ਲੈ ਕੇ ਆਏ ਨੇ। ਮੇਰੇ ਵੱਲੋਂ ਮੇਰੇ ਭਤੀਜਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ, ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਟਰੈਕਟਰ ਮੇਰੇ ਭਤੀਜਿਆਂ ਨੂੰ ਯਾਰ ਵਫਾ ਕਰੇ ਯਾਰ, ਦਿਨ ਦੁੱਗਣੀ ਰਾਤ ਚੌਗਣੀ ਸਾਡੇ ਭਤੀਜ ਤਰੱਕੀਆਂ ਕਰਨ। ਭਤੀਜ ਸਰਹੰਦ ਤੋਂ ਹੀ ਲੈ ਕੇ ਆਏ ਨੇ ਟਰੈਕਟਰ। ਉਹ ਠੀਕ ਹੋ?
ਹਾਂਜੀ, ਐਨ ਵਧੀਆ ਜੀ।
ਮੱਥਾ ਟੇਕ ਲਿਆ?
ਹਾਂਜੀ ਹਾਂ, ਜੋਤੀ ਸਰੂਪ ਸਾਹਿਬ ਟੇਲਾ।
ਠੀਕ ਆ ਠੀਕ ਆ।
ਜਿੱਦਣ ਤੁਸੀਂ ਟਰੈਕਟਰ ਲਿਆਂਦਾ ਸੀ ਛੱਤੀ ਤੀਹ, ਉਹ
ਹਾਂ ਹਾਂ, ਗਾਹ ਨੂੰ ਲਿਆ ਜਾ।
ਜਿੱਦਣ ਤੁਸੀਂ ਟਰੈਕਟਰ ਲਿਆਂਦਾ ਸੀ ਛੱਤੀ ਤੀਹ, ਉਦਣ ਹੀ ਮੈਂ ਕਿਹਾ ਇਹੀ ਟਰੈਕਟਰ ਲੈ ਕੇ ਆਉਣਾ।
ਹਾਂ ਹਾਂ,
ਤੁਹਾਨੂੰ ਮੈਂ ਫੋਨ ਵੀ ਕੀਤਾ, ਮੈਸੇਜ ਵੀ ਕੀਤਾ ਤੁਹਾਨੂੰ ਆਪਾਂ ਟਰੈਕਟਰ ਲੈ ਕੇ ਆਉਣਾ, ਫਿਰ ਅੱਜ ਲਿਆਂਦਾ ਆਪਾਂ ਜੀ।
ਠੀਕ ਆ ਠੀਕ ਆ ਠੀਕ ਆ। ਹਾਂ, ਠੀਕ ਆ ਠੀਕ ਆ।
ਨਾਲੇ ਲੋਹੜੀ ਵਾਲਾ ਦੇਣਾ ਜੀ।
ਨਾ ਬਹੁਤ ਵਧੀਆ, ਬਹੁਤ ਵਧੀਆ ਯਾਰ, ਮੁਬਾਰਕਾਂ ਤੈਨੂੰ ਟਰੈਕਟਰ ਦੀਆਂ ਬਹੁਤ ਬਹੁਤ।
ਹਾਂਜੀ ਹਾਂ, ਹਾਂਜੀ ਤੁਹਾਨੂੰ ਵੀ ਬਹੁਤ ਬਹੁਤ।
ਬਾਹਰ ਰੋਕਦੇ ਪੁੱਤ। ਭਤੀਜ ਟਰੈਕਟਰ ਮੋੜ ਲਿਆਏ ਤੀ ਯਾਰ, ਇਹਨਾਂ ਨੇ ਟਰੈਕਟਰ ਵਿਚਾਰਿਆਂ ਨੇ ਨਵਾਂ ਲਿਆ ਏ ਹੌਲੈਂਡ, ਤੇ ਵਧਾਈਆਂ ਦੇਤੀਆਂ ਆਪਾਂ ਮੁੰਡਿਆਂ ਨੂੰ, ਕਹਿੰਦੇ ਚਾਚੇ ਮੱਥਾ ਅਸੀਂ ਟੇਕ ਲਿਆ ਗੁਰਦੁਆਰਾ ਸਾਹਿਬ। ਚਲੋ ਹੁਣ ਆਪਾਂ ਵੀ ਚੱਲਦੇ ਆਂ ਯਾਰ, ਖੜਨਾ ਪੈਂਦਾ ਏ ਭਤੀਜ ਫਿਰ, ਜਦੋਂ ਭਤੀਜ ਭਤੀਜੀਆਂ ਬੁਲਾਉਂਦੇ ਨੇ। ਕਿਆ ਹਾਲ ਆ? ਤੇ ਹੋਰ ਦੱਸੋ ਗੱਲਬਾਤ। ਹਾਂ ਜੀ, ਬਾਜ਼ਾਰ 'ਚ ਆ ਗਿਆ ਸਰਹੰਦ ਅੱਜ ਤਾਂ ਗੱਡੀ ਦੇ ਉੱਪਰ ਗੱਡੀ ਚੜੀ ਪਈ ਆ, ਪੂਰੀ ਟ੍ਰੈਫਿਕ ਹੈਗੀ ਆ ਲੋਹੜੀ ਕਰਕੇ। ਤੇ ਹੁਣ ਤੁਰ ਕੇ ਚੱਲਦੇ ਆ ਉਧਰ ਨੂੰ, ਪਤੰਗ ਲੈ ਕੇ ਆਉਣੇ ਆ ਤੇ ਫਿਰ ਜਾਂਦੇ ਹੋਏ ਮੂੰਗਫਲੀ ਮਾਫਲੀ ਲੈ ਜਾਂਗੇ। ਹੋਰ ਦੱਸੋ ਗੱਲਬਾਤ, ਠੀਕ ਹੋ? ਸਰਹੰਦ ਆ ਯਾਰ, ਪਤੰਗ ਲੈਣ ਆਇਆ ਸੀ। ਹਾਂਜੀ, ਆਪਣਾ ਬਹੁਤ ਆਪਣੀ ਪੁਰਾਣੀ ਲਿਹਾਜ਼ ਆ, ਵਾਇਰਲ ਹੋਣ ਤੋਂ ਵੀ ਬਹੁਤ ਸਾਲ ਪੁਰਾਣੀ। ਇੱਥੋਂ ਜਿਵੇਂ ਜਵਾਕਾਂ ਦੇ ਪਟਾਕੇ ਜਵਾਕਾਂ ਨੂੰ ਲੈ ਜਾਂਦੇ ਹੁੰਦੇ ਸੀ, ਪਿਸਤੌਲ ਜੇ, ਕਿਤਾਬਾਂ ਕਤੂਬਾਂ ਸਾਰੀਆਂ ਵੀਰ ਨੇ ਰੱਖੀਆਂ ਵੀਆਂ ਨੇ। ਆ ਕਿਹੜਾ ਏਰੀਆ ਵੱਜਦਾ ਆਹ?
ਇਹ ਕੰਨਿਆ ਸਕੂਲ ਦੇ ਚੌਂਕ ਹੈ, ਸਰਕਾਰੀ ਕੰਨਿਆ,
ਹਾਂ, ਉਹ ਸਕੂਲ ਵਾਲਾ ਜਿਹੜਾ ਚੌਂਕ ਆ, ਉੱਥੇ ਦੁਕਾਨ ਆ ਵੀਰ ਦੀ। ਨਾਂ ਕੀ ਆਪਣੀ ਦੁਕਾਨ ਦਾ?
ਰਾਜਾ ਸਟੇਸ਼ਨਰੀ।
ਰਾਜਾ।
ਸਟੇਸ਼ਨਰੀ।
ਠੀਕ ਆ ਠੀਕ ਆ, ਆ ਜਿਓ ਭਤੀਜਿਓ ਯਾਰ, ਪਤੰਗ ਪਤੰਗ।
ਸਾਰਾ ਸਮਾਨ ਮਿਲਦਾ ਆਪਣੇ ਕੋਲ ਸਟੇਸ਼ਨਰੀ ਦਾ।
ਹਾਂ, ਤੇ ਪਤੰਗ ਪਤੰਗ ਲੈ ਕੇ ਜਾਇਓ, ਵਧੀਆ ਰੱਖੇ ਪਏ ਨੇ। ਹਾਂਜੀ, ਸਰਹੰਦ ਆ ਜੀ ਬਾਜ਼ਾਰ 'ਚ। ਮੈਂ ਕਿਹਾ ਚੱਲ ਪਤੰਗ ਪਤੰਗ ਲੈ ਚੱਲੀਏ, ਮੈਂ ਕਿਹਾ ਮਾੜੀ ਮੋਟੀ ਗੱਚਕ ਲੈ ਚੱਲਦੇ ਆ। ਆਹ ਮੂੰਗਫਲੀ ਸੱਚ। ਹੁਣ ਇੱਕ ਭਤੀਜ ਨੇ ਹੋਰ ਦੁਕਾਨ ਲਾਈ ਵੀ ਆ, ਜਾਂਦਾ ਹੋਇਆ ਉਹਦੇ ਕੋਲ ਫੜ ਕੇ ਜਾਊਂਗਾ ਯਾਰ। ਹੋਰ ਦੱਸੋ, ਠੀਕ ਹੋ ਮੁੰਡਿਓ? ਮੁਕਤਸਰ ਵਧੀਆ ਰਿਹਾ? ਹਾਂਜੀ ਹਾਂਜੀ। ਠੀਕ ਆ ਠੀਕ ਆ ਠੀਕ ਆ। ਹੋਰ ਨਵੀਂ ਤਾਜੀ ਦੱਸੋ ਗੱਲਬਾਤ। ਨਾ ਵਧੀਆ ਜੀ, ਤੁਸੀਂ ਵੀ ਗੱਚਕ ਲੈਂਦੇ ਫਿਰਦੇ ਹੋ? ਹਾਂਜੀ ਹਾਂਜੀ, ਆਹ ਦੇਖੋ ਲੈ ਕੇ ਆਏ ਹੁਣੇ। ਠੀਕ ਆ ਠੀਕ ਆ। ਹੋਰ ਨਵੀਂ ਤਾਜੀ? ਬਸ ਠੀਕ ਠਾਕ ਜੀ, ਸਾਰਾ ਵਧੀਆ। ਬਾਹਰ ਰੋਕ ਦੇ ਪੁੱਤ। ਤੇ ਆ ਵੀ ਆਪਣੇ ਭਤੀਜ ਨੇ, ਤੁਸੀਂ ਜਾਣਦੇ ਹੋ ਆ, ਪਹਿਲਾਂ ਵੀ ਆਪਾਂ ਕਾਫੀ ਵਾਰ ਮਿਲੇ ਹੈਗੇ ਆ।
ਹਾਂਜੀ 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 ਹਾਂਜੀ।
ਹੋਰ ਦੱਸੋ ਗੱਲਬਾਤ।
ਵਧੀਆ, ਤੁਸੀਂ ਸੁਣਾਓ ਜੀ। ਵਾ ਗੱਲਬਾਤ।
ਉਹ ਬਹੁਤ ਵਧੀਆ, ਕਿਰਪਾ ਐਨ ਪੂਰੀ ਬਾਬੇ ਦੀ। ਹਾਂਜੀ ਮਿੱਤਰੋ, ਪਤੰਗ ਲੈਣ ਗਿਆ ਸੀ ਮੈਂ ਤਾਂ ਯਾਰ, ਉੱਥੇ ਫਿਰ ਭਤੀਜ ਭਤੀਜੇ ਨੇ ਹਾਕ ਮਾਰ ਲਈ। ਉਹਨਾਂ ਦੀ ਮੂੰਗਫਲੀ ਮਾਫਲੀ ਦੀ ਆਹ ਬੜੀ ਸਾਰੀ ਦੁਕਾਨ ਆ ਉਹਨਾਂ ਦੀ ਗੱਚਕ ਗੁੱਚਕ ਦੀ। ਫਿਰ ਉੱਥੋਂ ਥੋੜਾ ਜਿਹਾ ਸਮਾਨ ਲੈ ਲਿਆ, ਬਾਕੀ ਗਾਹਾਂ ਤੋਂ ਲਿਆ। ਗੱਲ ਐ ਹੈਗੀ ਆ ਦੋਸਤੋ, ਸਭ ਦਾ ਮਾਣ ਤਾਣ ਕਰਨਾ ਪੈਂਦਾ ਏ। ਉਹ ਭਤੀਜ ਨੇ ਮੈਨੂੰ ਹਾਕ ਮਾਰਿਆ ਤੀ, ਹਾਕ ਮਾਰੀ ਤੀ ਜਦੋਂ ਮੈਂ ਬਾਜ਼ਾਰ 'ਚ ਐਂਟਰ ਹੋਣ ਲੱਗਿਆ, ਉਹਨੂੰ ਮੈਂ ਹੱਥ ਖੜਾ ਕਰਿਆ ਸੀ, ਮੈਂ ਕਿਹਾ ਵਾਪਸੀ ਤੇ ਆਉਣਾ। ਉਹ ਤੋਂ ਵੀ ਲੈਂਦੇ ਆ ਫਿਰ, ਜਖਵਾਲੀ ਅੱਡੇ ਵੀ ਆਪਣਾ ਪਿਆਰ ਆ ਯਾਰ, ਉੱਥੋਂ ਵੀ ਲੈ ਲਾਂਗੇ, ਕੋਈ ਗੱਲ ਨਹੀਂ, ਵੰਡ ਦਾਂਗੇ ਸਮਾਨ ਆਹੀ ਆ। ਹੋਰ ਦੱਸੋ, ਠੀਕ ਹੋ? ਚੱਲਦੇ ਆ ਹੁਣ ਆਪਾਂ ਪਿੰਡ ਵੱਲ ਨੂੰ। ਹਾਂਜੀ, ਇੱਥੋਂ ਆਪਾਂ ਖਾਣ ਵਾਲਾ ਸਮਾਨ ਲੈ ਲਿਆ ਆਪਦਾ, ਜੋ ਵੀ ਚਿਕਨ ਚੁਕਨ ਲੈਣਾ ਸੀ, ਕਿਉਂਕਿ ਲੋਹੜੀ ਅੱਜ ਤਾਂ ਬਣਦਾ ਹੀ ਬਣਦਾ ਯਾਰ। ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ, ਜਾ ਕੇ ਲੋਹੜੀ ਲੂੜੀ ਮਤਲਬ ਬਾਲਦੇ ਆਂ ਜਾ ਕੇ ਅੱਗ ਉੱਗ। ਹੋਰ ਦੱਸੋ ਗੱਲ, ਠੀਕ ਹੋ? ਕਿਉਂ ਬ్రో? ਹਾਂਜੀ ਮਿੱਤਰ ਪਿਆਰਿਓ, ਲੈ ਲਈ ਆਪਾਂ ਜਖਵਾਲੀ ਤੋਂ ਵੀ ਸਮਾਨ। ਜਖਵਾਲੀ ਵੀ ਫਿਰ ਧੱਕਾ ਕਰਦਾ ਸੀ, ਕਹਿੰਦਾ ਹੋਰ ਲੈ ਜਾ। ਮੈਂ ਕਿਹਾ ਯਾਰ ਮੈਂ ਸਰਹੰਦ ਤੋਂ ਵੀ ਲਿਆਇਆ ਏ, ਉੱਥੇ ਵੀ ਆਪਣੇ ਭਤੀਜ ਭਤੀਜੀਆਂ ਦੀ ਉਹ ਦੁਕਾਨ ਆ ਯਾਰ, ਉਹਨਾਂ ਤੋਂ ਵੀ ਕੁਛ ਸਮਾਨ ਲੈ ਕੇ ਆਏ ਆ। ਮੈਂ ਸਾਰਾ ਉਹਨਾਂ ਤੋਂ ਤਾਂ ਨਹੀਂ ਲਿਆ, ਮੈਂ ਕਿਹਾ ਅੱਧਾ ਕੁ ਸਮਾਨ ਜਖਵਾਲੀ ਤੋਂ ਲੈ ਲੂੰਗਾ। ਮੈਂ ਕਿਹਾ ਨਹੀਂ ਨਾਰਾਜ਼ ਹੋਊਗਾ ਕਿ ਆਇਆ ਨਹੀਂ ਹੈਗਾ। ਐਂ ਆ ਭਾਈ, ਸਭ ਦਾ ਹੀ ਮਾਣ ਰੱਖਣਾ ਪੈਂਦਾ ਏ ਹੁਣ। ਐਂ ਆ ਗੱਲਬਾਤ, ਬਾਕੀ ਪਿਆਰ ਆ ਤੁਹਾਨੂੰ, ਲਵ ਜੂਗਾ ਜਿਗਰ ਦੇ ਟੋਟੇ। ਹਾਂਜੀ, ਪਿੰਡ ਪਹੁੰਚ ਗਏ ਆਪਾਂ। ਹਾਂਜੀ ਦੋਸਤੋ, ਘਰੇ ਆ ਗਏ, ਹੁਣੇ ਆਏ ਆ। ਹੁਣ ਸਮਾਨ ਕੱਢ ਲਈਏ ਗੱਡੀ ਚੋਂ।
ਤੇ ਅੱਜ ਜਿੰਨੇ ਵੀ ਤੁਸੀਂ ਮਿਲੇ ਯਾਰ, ਤੁਹਾਨੂੰ ਬਹੁਤ ਸਾਰਾ ਚਾਚੇ ਵੱਲੋਂ ਪਿਆਰ। ਤੇ ਦੋ ਪਤੰਗ ਤਾਂ ਮੈਂ ਰੱਖੂੰਗਾ ਯਾਰ, ਤੇ ਬਾਕੀ ਪਤੰਗ ਮੈਂ ਕਿਹਾ ਸੀਗਾ ਇੱਥੇ ਨਾਲੇ ਪਿੰਡ ਆ ਬੈਂ ਦੇ ਬੱਚੇ ਨੇ, ਉਹਨਾਂ ਨੂੰ ਕਿਹਾ ਸੀ ਲਿਆ ਕੇ ਦਊਂਗਾ ਉਹਨਾਂ ਨੂੰ, ਸਵੇਰੇ ਵਿਚਾਰਿਆਂ ਨੂੰ ਦੇ ਦਾਂਗੇ ਪਤੰਗ। ਕਦੇ ਚੜਾਇਆ ਤਾਂ ਹੈ ਨਹੀਂ ਹੁਣ ਕਦੇ, ਪਰ ਤੁਸੀਂ ਕਹਿੰਦੇ ਹੋ ਕਿ ਚਾਚੇ ਵੀਡੀਓ ਪਾਈ ਤਾਂ ਪਤੰਗ ਚੜਾ ਕੇ ਦੇਖਾਂਗੇ। ਮੈਂ ਤਾਂ ਪੂੰਛ ਵਾਲਾ ਲੈ ਕੇ ਆਇਆ, ਫਿਰ ਪੂੰਛ ਵਾਲਾ ਇੱਧਰ ਉੱਧਰ ਨਹੀਂ ਹੁੰਦਾ ਹੈਗਾ। ਰਸਤਾ ਅੱਗੇ ਦੇਸੀ ਉਹ ਬਣਾਉਂਦੇ ਹੁੰਦੇ ਸੀਗੇ ਘਰੇ ਕਾਗਜ਼ ਦਾ ਕੱਟ ਕੇ ਤੀਲਾ ਰੜਕੇ ਵਾਲੀਆਂ ਲੈ ਕੇ। ਹੋਰ ਦੱਸੋ, ਠੀਕ ਹੋ? ਲਾਭ ਡੀਗਰ ਦੇ ਟੋਟਿਆਂ ਨੂੰ ਲੋਹੜੀ ਬਾਲਾਂਗੇ। ਓਕੇ। ਹਾਂਜੀ, ਹੁਣ ਆਪਾਂ ਪਤੰਗ ਕੱਢ ਲਈਏ ਬਾਹਰ। ਲੈ ਸਹਿਜ, ਕੱਲ ਨੂੰ ਹਮਰਾਜ ਨਾਲ ਚੜਾਇਓ। ਆਹ ਲਿਆਇਆ, ਲੈ ਜਿਹੜਾ ਠੀਕ ਲੱਗਿਆ ਉਹ ਕਰ ਲਿਓ। ਆ ਲਿਆਂਦੇ ਯਾਰ ਆਹ। ਤੇ ਮੈਨੂੰ ਭਤੀਜ ਮਿਲੇ ਦੋ, ਉਹ ਕਹਿੰਦੇ ਚਾਚੇ ਆਹ ਚਾਈਨਾ ਡੋਰ ਕਿਸੇ ਨੇ ਲਈ ਹੋਣੀ ਆ, ਚਲੋ ਬਹੁਤ ਮਹਿੰਗੀ। ਉਹਨੂੰ ਫਿਰ ਮੈਂ ਕਿਹਾ, ਮੈਂ ਕਿਹਾ ਯਾਰ ਚਾਈਨਾ ਡੋਰ ਨਾ ਵਰਤੀ, ਗੇਰ ਦੇ ਉਹਨੂੰ। ਚਾਈਨਾ ਡੋਰ ਨਹੀਂ ਨੌਜਵਾਨੋ ਵਰਤਣੀ, ਤੁਹਾਨੂੰ ਬੇਨਤੀ ਅਪੀਲ ਆ, ਇਹੋ ਜੀ ਆਮ ਡੋਰ ਲੈ ਲਿਆ ਕਰੋ ਯਾਰ, ਠੀਕ ਆ ਨਾ। ਬਾਕੀ ਚਲੋ ਹਜੇ ਹੋਰ ਵੀ ਬਲੌਗ ਬਣਾਵਾਂਗੇ ਤੇ ਹੁਣ ਲੋਹੜੀ ਬਾਲਾਂਗੇ ਆਪਾਂ। ਓਕੇ ਜੀ। ਹਾਂਜੀ ਦੋਸਤੋ, ਆਜੋ ਤੁਹਾਨੂੰ ਚੌਲਾਂ ਵਾਲੀਆਂ ਪਿੰਨੀਆਂ ਖਿਲਾ ਦਈਏ, ਮੇਰੀਆਂ ਫੇਵਰੇਟ ਨੇ ਯਾਰ ਆਹ। ਨਾਲੇ ਚਾਹ ਪਿਲਾ ਦਈਏ ਗਰਮਾ ਗਰਮ। ਹਾਂਜੀ, ਟੇਸਟ ਕਰਕੇ ਦੇਖਦੇ ਆ ਕਹੀ ਜੀ ਬਣੀ। ਹੂੰ, ਯੰਮੀ ਯੰਮੀ ਯੰਮੀ। ਓਕੇ। ਹਾਂਜੀ ਦੋਸਤੋ, ਧੂਣੀ ਲੋਹੜੀ ਬਾਲ ਲਈ ਆਪਾਂ, ਪੈਰ ਧੋ ਕੇ ਹਟਿਆ ਯਾਰ। ਆ ਟਿੰਮੀ ਦੇਖ, ਆ ਮੂੰਗਫਲੀ ਕਰਕੇ ਫਿਰਦੀ ਆ ਕਿ ਮੈਨੂੰ ਮੂੰਗਫਲੀ ਪਾ ਦੇਵੇ। ਬਹੁਤ ਮੂੰਗਫਲੀ ਖਾਂਦੀ ਆ ਬਈ ਆਹ ਮੂੰਗਫਲੀ, ਗੱਚਕ, ਰੋੜੀਆਂ। ਤੁਸੀਂ ਕਹਿੰਦੇ ਹੁੰਦੇ ਹੋ, ਕਮੈਂਟ ਆ ਜਾਂਦੇ ਨੇ ਕਈ ਵਾਰ ਭਤੀਜਿਆਂ ਦੇ ਕਿ ਚਾਚੇ ਮਿੱਠਾ ਨਾ ਪਾਇਆ ਕਰ। ਆ ਪੁੱਤ ਛੱਡਦੀ ਹੋਣੀ ਕੁਛ ਵੀ, ਮੂੰਹ ਲਾ ਕੇ ਖੜ ਜਾਂਦੀ ਆ, ਫਿਰ ਤਰਸ ਆ ਜਾਂਦਾ ਯਾਰ, ਐ ਆ ਗੱਲ। ਬਾਕੀ ਸਾਢੇ ਕੁ ਛੇ ਵਜੇ ਉਹ ਲੋਹੜੀ ਪਾਵਾਂਗੇ। ਤੇ ਹੋਰ ਦੱਸੋ ਗੱਲਬਾਤ। ਜਿਨ੍ਹਾਂ ਦੇ ਵੀ ਅੱਜ ਬੱਚਿਆਂ ਦੀ ਲੋਹੜੀ ਆ ਭਾਈ, ਤੁਹਾਨੂੰ ਮੁਬਾਰਕਾਂ, ਕਾਂਗਰੇਸ਼ਨ ਜਿਨ੍ਹਾਂ ਦੀ ਪਹਿਲੀ ਲੋਹੜੀ ਆ। ਤੇ ਖਾਸ ਕਰਕੇ ਜਿਹੜੀਆਂ ਸਾਡੀਆਂ ਕੁੜੀਆਂ ਦੀ ਲੋਹੜੀ ਆ, ਉਹਨਾਂ ਨੂੰ ਮੇਰੇ ਵੱਲੋਂ ਮੁਬਾਰਕਾਂ ਬਹੁਤ ਬਹੁਤ। ਓਕੇ। ਖੇਲੋ ਖੇਲੋ ਖੇਲੋ, ਜਾਂ ਖੇਲਾ ਕਾਲੂ ਨਾਲ। ਨਹੀਂ ਟੌਮੀ ਹੁਣ ਨਹੀਂ ਕੋਲੇ ਆਉਂਦੀ ਆ, ਪਹਿਲਾਂ ਬਹੁਤ ਖੇਲਦੇ ਸੀਗੇ, ਫੋਨ ਅੰਦਰ ਪਿਆ ਦੀ, ਨਹੀਂ ਵੀਡੀਓ ਬਣਾਉਂਦੇ ਇਹਨਾਂ ਦੀ। ਹਾਂ, ਖੇਲਣਾ ਨਹੀਂ ਪੁੱਤ, ਚਲੋ ਫੇਰ ਖੋਲ ਲਿਓ, ਰਾਤ ਨੂੰ ਖੇਲ ਲਿਓ ਯਾਰ ਖੋਲੂਗੇ। ਆਹ ਦੇਖੋ ਖੇਲ ਰਹੇ ਨੇ ਹੁਣ ਪੂਰੇ, ਜਾਣ ਕੇ ਪੈ ਗਿਆ ਮਚਲਾ ਹੋ ਕੇ। ਹਾਂਜੀ, ਲੋਹੜੀ ਪਾ ਰਹੇ ਹਾਂ। ਹਾਂਜੀ ਦੋਸਤੋ, ਲੋਹੜੀ ਪਾ ਰਹੇ ਹਾਂ। ਹੋਰ ਦੱਸੋ, ਠੀਕ ਹੋ? ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ, ਈਸਰ ਆਏ ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ, ਈਸਰ ਆਏ ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ, ਈਸਰ ਆਏ ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਇਹਨੂੰ।
ਮੇਰੇ ਕੰਨੀ ਕਰਦੇ ਹੁਣ। Love you, happy Lohri, happy Lohri. ਰੋਕ ਦੇ ਬਸ। ਹਾਂਜੀ, ਹੈਪੀ ਲੋਹੜੀ, ਹੈਪੀ ਲੋਹੜੀ। ਰੋਕ ਦੇ ਹਮਰਾ, ਜਦ ਨਾਰ ਚੱਲੂਗਾ ਜਾਂ ਚਲਾਈ। ਲਵ you, ਹਾਏ ਹਾਏ, ਜੀਵੇ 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 ਜੀਵੇ। ਬਸ, ਹੈਪੀ ਲੋਹੜੀ। ਅੱਜ ਦੇ ਬਲੌਗ ਦੀ ਇੱਥੇ ਹੀ ਐਂਡ ਕਰਦੇ ਆ। ਸਤਿ ਸ੍ਰੀ ਅਕਾਲ।